ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਰੜੇਵਾਲਾ ਛੇ ਐਫ ਏ ਵਿਖੇ। ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਰੜੇਵਾਲਾ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਰੜੇਵਾਲਾ ਤਹਿਸੀਲ ਅਤੇ ਵਿਧਾਨ ਸਭਾ ਹਲਕਾ ਸ਼੍ਰੀ ਕਰਨਪੁਰ ਅਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਬਹੁਤ ਵੱਡਾ ਤੇ ਮਸ਼ਹੂਰ ਪਿੰਡ ਹੈ। ਇਹ ਪਿੰਡ ਸ਼੍ਰੀ ਕਰਨਪੁਰ ਤੋਂ ਗਜਸਿੰਘਪੁਰ ਮੁੱਖ ਰੋਡ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। ਇਸ ਨੂੰ ਰੇਲਵੇ ਸਟੇਸ਼ਨ ਸ਼੍ਰੀ ਕਰਨਪੁਰ ਮੰਡੀ ਦਾ ਲੱਗਦਾ ਹੈ। ਰੜੇਵਾਲਾ ਸ਼੍ਰੀ ਕਰਨਪੁਰ ਤੋਂ ਪੰਜ ਕਿਲੋਮੀਟਰ, ਗਜਸਿੰਘਪੁਰ ਤੋਂ ਤੇਈ ਕਿਲੋਮੀਟਰ, ਰਾਏ ਸਿੰਘ ਨਗਰ ਤੋਂ ਅਠੱਤੀ ਕਿਲੋਮੀਟਰ ਅਤੇ ਸ਼੍ਰੀ ਗੰਗਾਨਗਰ ਤੋਂ ਛਪੰਜਾ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਰੜੇਵਾਲਾ ਸਰਹੱਦੀ ਪਿੰਡ ਵੀ ਹੈ। ਇੱਥੋਂ ਤਕਰੀਬਨ ਅੱਠ ਕੁ ਕਿਲੋਮੀਟਰ ਤੇ ਭਾਰਤ ਪਾਕਿਸਤਾਨ ਸਰਹੱਦ ਹੈ। ਲਹਿੰਦੇ ਪੰਜਾਬ ਦਾ ਬਹਾਵਲਪੁਰ ਸ਼ਹਿਰ ਇਸ ਦੇ ਬਿਲਕੁਲ ਸਾਹਮਣੇ ਪੈਂਦਾ ਹੈ। ਪਿੰਡ ਰੜੇਵਾਲਾ ਦੇ ਆਸੇ-ਪਾਸੇ ਦੇ ਪਿੰਡ ਭੁੱਟੀਵਾਲਾ, ਰੂਪਨਗਰ, ਬਾਰਾਂ ਐਫ ਏ, ਗਿਆਰਾਂ ਐਫ ਏ, ਨੌਂ ਐਫ ਏ, ਮਾਝੀਵਾਲਾ ਪਿੰਡ ਲੱਗਦੇ ਹਨ। ਪਿੰਡ ਦੇ ਪਿਛੋਕੜ ਦੀ ਗੱਲ ਕਰੀਏ, ਜਿਸ ਸਮੇਂ ਬੀਕਾਨੇਰ ਦੀ ਰਿਆਸਤ ਵਿੱਚ ਆ ਕੇ ਗੁਲਾਬੇ ਵਾਲੇ ਵਾਲਿਆਂ ਨੇ ਗੁਲਾਬੇ ਵਾਲਾ ਪਿੰਡ ਬੰਨਿਆ, ਉਸੇ ਸਮੇਂ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਉਦੇਕਰਨ ਤੋਂ ਆ ਕੇ ਸਰਦਾਰ ਸੁੰਦਰ ਸਿੰਘ ਬਰਾੜ ਨੇ ਇੱਥੇ ਬੇਆਬਾਦ ਜ਼ਮੀਨ ਤੇ ਪਿੰਡ ਬੰਨਿਆ। ਇਹ ਤਕਰੀਬਨ ਅਠਾਰਾਂ ਸੌ ਚੁਰਾਸੀ ਪਚਾਸੀ ਦੀ ਗੱਲ ਹੈ। ਸ਼ੁਰੂ ਵਿੱਚ ਇਸ ਚੱਕ ਨੂੰ ਚੱਕ ਉਦੇਕਰਨ ਵਜੋਂ ਜਾਣਿਆ ਜਾਣ ਲੱਗਾ ਤੇ ਫਿਰ ਸਰਦਾਰ ਸੁੰਦਰ ਸਿੰਘ ਦੇ ਨਾਮ ਤੇ ਚੱਕ ਸੁੰਦਰ ਸਿੰਘ ਵਾਲਾ ਵੀ ਕਿਹਾ ਜਾਣ ਲੱਗਾ। ਪਰ ਬਾਅਦ ਵਿੱਚ ਪਿੰਡ ਦਾ ਨਾਮ ਰੱਖਣ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ ਤਾਂ ਹਾਲੇ ਕੋਈ ਫੈਸਲਾ ਨਹੀਂ ਹੋ ਰਿਹਾ ਸੀ, ਤਾਂ ਦੱਸਦੇ ਹਨ ਕਿ ਇੱਥੇ ਰੌੜਾਂ ਸਨ, ਰੌੜਾਂ ਖਾਲੀ ਥਾਂ ਨੂੰ ਕਿਹਾ ਜਾਂਦਾ ਹੈ, ਤੇ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਇਸ ਪਿੰਡ ਦਾ ਨਾਮ ਹੀ ਰੜੇਵਾਲਾ ਰੱਖ ਦਿਓ, ਤਾਂ ਉੱਥੋਂ ਇਸ ਪਿੰਡ ਦਾ ਨਾਮ ਰੜੇਵਾਲਾ ਪੈ ਗਿਆ। ਜਦੋਂ ਗੰਗ ਕਨਾਲ ਨਹਿਰ ਆਈ ਤਾਂ ਇਹ ਏਰੀਆ ਆਬਾਦ ਹੋਣ ਲੱਗਾ, ਤਾਂ ਇਹ ਏਰੀਆ ਐਫ ਮਾਈਨਰ ਤੇ ਹੋਣ ਕਰਕੇ ਇਸ ਪਿੰਡ ਦਾ ਨਾਮ ਰੜੇਵਾਲਾ ਬਾਰਾਂ ਐਫ ਏ ਪੈ ਗਿਆ। ਪਿੰਡ ਦੀਆਂ ਚਾਰ ਪੱਤੀਆਂ ਹਨ: ਪੱਤੀ ਪ੍ਰੇਮ ਸਿੰਘ, ਪੱਤੀ ਸਿੱਖਾਂ ਦੀ, ਪੱਤੀ ਬਾਬੇ ਕੀ ਅਤੇ ਪੱਤੀ ਮੇਹਰ ਸਿੰਘ ਵਾਲੀ। ਪਿੰਡ ਰੜੇਵਾਲਾ ਵੱਡਾ ਪਿੰਡ ਹੈ। ਇਸ ਪਿੰਡ ਦਾ ਢਾਈ ਸੌ ਮੁਰੱਬਾ ਰਕਬਾ ਹੈ ਤੇ ਛੇ ਮੁਰੱਬੇ ਵਿੱਚ ਪਿੰਡ ਦੀ ਆਬਾਦੀ ਹੈ।
ਪਿੰਡ ਦੇ ਖੇਤਾਂ ਦੀ ਸਿੰਚਾਈ ਐਫ ਮਾਈਨਰ ਦੇ ਵਿੱਚੋਂ ਨਿਕਲਦੇ ਪੰਜ ਮੋਘਿਆਂ ਦੇ ਨਾਲ ਹੁੰਦੀ ਹੈ। ਇੱਥੇ ਮੁੱਖ ਫਸਲਾਂ ਨਰਮਾ, ਮੂੰਗੀ, ਗਵਾਰ, ਕਣਕ, ਸਰ੍ਹੋਂ, ਛੋਲੇ ਅਤੇ ਜੌਂ ਹੁੰਦੇ ਹਨ। ਪਿੰਡ ਰੜੇਵਾਲਾ ਦੀ ਸ਼ੁਰੂਆਤ ਬੇਸ਼ੱਕ ਔਖੀ ਸੀ, ਕਿਉਂਕਿ ਰੇਤਲਾ ਏਰੀਆ ਸੀ ਤੇ ਨਾ ਹੀ ਆਵਾਜਾਈ ਦੇ ਸਾਧਨ ਸੀ ਤੇ ਨਾ ਹੀ ਪੀਣ ਵਾਲੇ ਪਾਣੀ ਦੀ ਕੋਈ ਸਹੂਲਤ ਸੀ। ਜੋ ਹੁਣ ਨਹਿਰ ਲਹਿੰਦੇ ਪੰਜਾਬ ਦੇ ਵਿੱਚ ਰਹਿ ਗਈ ਸਾਦਕੀ ਨਹਿਰ, ਲੋਕ ਪੀਣ ਵਾਲਾ ਪਾਣੀ ਉੱਥੋਂ ਲੈ ਕੇ ਆਉਂਦੇ ਸਨ। ਪਰ ਕਹਿੰਦੇ ਆ ਕਿ ਕਾਮਯਾਬੀਆਂ ਦੀ ਸ਼ੁਰੂਆਤ ਮੁਸ਼ਕਲਾਂ ਦੇ ਨਾਲ ਹੀ ਹੁੰਦੀ ਹੈ ਤੇ ਹੌਲੀ ਹੌਲੀ ਸੰਘਰਸ਼ ਜਾਰੀ ਰਿਹਾ ਤੇ ਪਿੰਡ ਤੇ ਜ਼ਮੀਨ ਦੋਨੋਂ ਆਬਾਦ ਹੋ ਗਏ। ਰੜੇਵਾਲਾ ਪਿੰਡ ਦਾ ਮੁੱਖ ਪਿਛੋਕੜ ਉਦੇ ਕਰਨ ਤੋਂ ਹੈ। ਇੱਥੇ ਬਰਾੜਾਂ ਤੋਂ ਇਲਾਵਾ ਰੋਮਾਣੇ ਤੇ ਧਾਲੀਵਾਲ ਪਰਿਵਾਰ ਵੀ ਵਸਦੇ ਹਨ। ਪਿੰਡ ਵਿੱਚ ਜੱਟ ਸਿੱਖ, ਬ੍ਰਾਹਮਣ, ਅਰੋੜਾ ਬਰਾਦਰੀ, ਮੇਘਵਾਲ, ਨਾਇਕ, ਮਜ਼੍ਹਬੀ ਸਿੱਖ, ਚਮਾਰ, ਰਮਦਾਸੀਏ ਸਿੱਖ ਤੇ ਮਹਿਰਾ ਬਰਾਦਰੀ ਦੇ ਲੋਕ ਵਸਦੇ ਹਨ। ਪਿੰਡ ਦੇ ਹਰ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਖੂਬ ਯੋਗਦਾਨ ਪਾਇਆ ਹੈ। ਤਕਰੀਬਨ ਪਿੰਡ ਦੀ ਸੋਲਾਂ ਕੁ ਸੌ ਵੋਟ ਹੈ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਿੰਘ ਸਭਾ ਸਾਹਿਬ ਸੁਸ਼ੋਭਿਤ ਹੈ, ਜੋ ਕਿ ਤਕਰੀਬਨ ਉੱਨੀ ਸੌ ਪਝੱਤਰ ਦੇ ਵਿੱਚ ਬਣਾਇਆ ਗਿਆ। ਇਸ ਤੋਂ ਇਲਾਵਾ ਮੰਦਰ ਬਾਬਾ ਰਾਮਦੇਵ ਜੀ ਤੇ ਬਾਬਾ ਖੇਤਰਪਾਲ ਜੀ ਦਾ ਵੀ ਪਿੰਡ ਦੇ ਵਿੱਚ ਬਣਿਆ ਹੋਇਆ ਹੈ। ਪਿੰਡ ਵਿੱਚ ਬਾਬਾ ਮੇਘਾ ਜੀ ਦੇ ਸਥਾਨ ਦੀ ਵੀ ਪਿੰਡ ਵਿੱਚ ਬਹੁਤ ਮਾਨਤਾ ਹੈ। ਧਾਰਮਿਕ ਸਥਾਨਾਂ ਵਿੱਚੋਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਲਾਭਦਾਸ ਜੀ ਬੋਰੀ ਵਾਲੇ, ਉਹਨਾਂ ਦਾ ਪਿੰਡ ਦੇ ਵਿੱਚ ਖੂਬਸੂਰਤ ਡੇਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਅਥਾਹ ਸ਼ਰਧਾ ਹੈ ਪਿੰਡ ਵਾਸੀਆਂ ਦੀ। ਜਦੋਂ ਸੰਤ ਬਾਬਾ ਲਾਭਦਾਸ ਜੀ ਇੱਥੇ ਆਏ ਤਾਂ ਉਦੋਂ ਇਹ ਬਰਾਨੀ ਅਤੇ ਟਿੱਬਿਆਂ ਵਾਲਾ ਇਲਾਕਾ ਸੀ, ਤਾਂ ਉਹਨਾਂ ਨੇ ਇੱਥੇ ਡੇਰਾ ਬਣਾਇਆ ਤੇ ਡੇਰਾ ਬਣਨ ਤੋਂ ਬਾਅਦ ਹੀ ਇੱਥੇ ਗੁਰਦੁਆਰਾ ਸਾਹਿਬ ਬਣਿਆ। ਸੰਤ ਬਾਬਾ ਲਾਭਦਾਸ ਜੀ ਦੇ ਦੋ ਚੇਲੇ ਬ੍ਰਹਮਲੀਨ ਬਾਬਾ ਪ੍ਰੀਤਮ ਦਾਸ ਜੀ ਅਤੇ ਆਕਾਸ਼ ਮੁਨੀ ਜੀ ਇਸੇ ਪਿੰਡ ਦੇ ਹੀ ਜੰਮਪਲ ਹਨ। ਪਿੰਡ ਵਾਸੀ ਦੱਸਦੇ ਹਨ ਕਿ ਪਿੰਡ ਰੜੇਵਾਲਾ ਵਿੱਚ ਕਦੇ ਵੀ ਕੋਈ ਅਖਾੜਾ ਨਹੀਂ ਲੱਗਿਆ ਤੇ ਪਹਿਲਾਂ ਤਾਂ ਲੋਕ ਸਪੀਕਰ ਜਾਂ ਡੀਜੇ ਵੀ ਨਹੀਂ ਲਗਾਉਂਦੇ ਸਨ, ਕਿਉਂਕਿ ਇਹ ਸੰਤਾਂ ਦੇ ਬਚਨ ਸਨ ਪਿੰਡ ਵਾਸੀਆਂ ਦੇ ਲਈ। ਪਿੰਡ ਦੇ ਵਿੱਚ ਇੱਕ ਪੁਰਾਣਾ ਖੂਹ ਤੇ ਦੋ ਖੂਹੀਆਂ ਪੀਣ ਵਾਲੇ ਪਾਣੀ ਦੀਆਂ ਨਿਸ਼ਾਨੀ ਦੇ ਤੌਰ ਤੇ ਮੌਜੂਦ ਹਨ। ਪਿੰਡ ਦੇ ਵਿੱਚ ਇੱਕ ਪੁਰਾਣਾ ਛੱਪੜ ਹੈ ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪੀਣ ਵਾਲੇ ਪਾਣੀ ਦੀ ਸਹੂਲਤ ਦੇ ਲਈ ਉੱਨੀ ਸੌ ਬਿਆਸੀ ਦੇ ਵਿੱਚ ਪਿੰਡ ਵਿੱਚ ਵਾਟਰ ਵਰਕਸ ਬਣਿਆ ਅਤੇ ਉੱਨੀ ਸੌ ਇਕਿਆਸੀ ਦੇ ਵਿੱਚ ਪਿੰਡ ਵਿੱਚ ਬਿਜਲੀ ਆਈ। ਬੱਚਿਆਂ ਦੀ ਪੜ੍ਹਾਈ ਦੇ ਲਈ ਆਂਗਣਵਾੜੀ ਸੈਂਟਰ, ਹਾਇਰ ਸੈਕੰਡਰੀ ਸਕੂਲ, ਹਸਪਤਾਲ, ਪੰਚਾਇਤ ਘਰ, ਪਟਵਾਰਖਾਨਾ ਅਤੇ ਸੁਸਾਇਟੀ ਦੀਆਂ ਸਹੂਲਤਾਂ ਪਿੰਡ ਰੜੇਵਾਲਾ ਦੇ ਵਿੱਚ ਮੌਜੂਦ ਹਨ। ਪਿੰਡ ਰੜੇਵਾਲਾ ਤੇ ਭੁੱਟੀਵਾਲਾ ਦੀ ਸਾਂਝੀ ਪੰਚਾਇਤ ਹੈ। ਮੁੱਖ ਗ੍ਰਾਮ ਪੰਚਾਇਤ ਪਿੰਡ ਰੜੇਵਾਲਾ ਹੈ। ਪਿੰਡ ਰੜੇਵਾਲਾ ਦੇ ਲੋਕ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਬੈਠੇ ਹਨ ਅਤੇ ਇਸ ਤੋਂ ਇਲਾਵਾ ਘੜਸਾਣਾ ਦੇ ਨੇੜਲੇ ਪਿੰਡ ਸੱਤ ਜੀ ਡੀ, ਬਾਰਾਂ ਜੀ ਡੀ, ਉੱਨੀ ਜੀ ਡੀ, ਚਾਰ ਬੀ ਐਲ ਡੀ ਅਤੇ ਪੰਜ ਜੀ ਬੀ ਪਿੰਡਾਂ ਦੇ ਵਿੱਚ ਵੀ ਰੜੇਵਾਲਾ ਪਿੰਡ ਦੇ ਲੋਕ ਆਬਾਦ ਹਨ। ਪਿੰਡ ਰੜੇਵਾਲਾ ਬੜੇ ਖੂਬਸੂਰਤ ਤਰੀਕੇ ਦੇ ਨਾਲ ਬਣਿਆ ਹੋਇਆ ਹੈ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਪਿੰਡ ਰੜੇਵਾਲਾ ਦੀ ਸੱਥ ਹੈ। ਜੇਕਰ ਆਪਾਂ ਸੱਥ ਤੋਂ ਕਿਸੇ ਵੀ ਗਲੀ ਦੇ ਵਿੱਚ ਜਾਵਾਂਗੇ ਤਾਂ ਉਹ ਗਲੀ ਫਿਰਨੀ ਦੇ ਤੱਕ ਪਹੁੰਚਦੀ ਹੈ। ਸਾਰੀਆਂ ਗਲੀਆਂ ਜਿਹੜੀਆਂ ਫਿਰਨੀ ਤੋਂ ਸੱਥ ਤੱਕ ਕ੍ਰਾਸ ਹੁੰਦੀਆਂ ਨੇ। ਇਸ ਤੋਂ ਇਲਾਵਾ ਦੋਸਤੋ, ਕੁਝ ਦਰਵਾਜ਼ੇ ਤੁਸੀਂ ਦੇਖ ਰਹੇ ਹੋ, ਇਹ ਪੁਰਾਣੇ ਵਿਰਾਸਤੀ ਦਰਵਾਜ਼ੇ ਨੇ ਜਿਹੜੇ ਅੱਜ ਵੀ ਮੌਜੂਦ ਨੇ ਤੇ ਪਿੰਡ ਦੀ ਸ਼ਾਨੋ ਸ਼ੌਕਤ ਨੂੰ ਵਧਾਉਂਦੇ ਨੇ। ਬੇਸ਼ੱਕ ਬੰਦਾ ਕਿਤੇ ਵੀ ਰਹੇ, ਪਰ ਪਿੰਡ ਹਮੇਸ਼ਾ ਉਸ ਦੇ ਦਿਲ ਦੇ ਵਿੱਚ ਵਸਦਾ ਹੈ। ਦੋਸਤੋ, ਇਹ ਸੀ ਪਿੰਡ ਰੜੇਵਾਲਾ ਦੇ ਬਾਰੇ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜਾਂਦੇ ਜਾਂਦੇ ਇਸ ਵੀਡੀਓ ਨੂੰ ਆਪਣੇ ਸਾਰੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਨਾਲ ਸਾਂਝਾ ਜਰੂਰ ਕਰਿਓ, ਕਿਉਂਕਿ ਦੋਸਤੋ, ਤੁਹਾਡੀ ਮਦਦ ਦੇ ਨਾਲ ਹੀ ਸਾਡੀਆਂ ਵੀਡੀਓ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀਆਂ ਨੇ ਤੇ ਤੁਹਾਡੇ ਵਰਗੇ ਸੱਜਣ ਦੋਸਤ ਆ ਜਿਹੜੇ ਆਪਣੇ ਚੈਨਲ ਦੇ ਨਾਲ ਜੁੜਦੇ ਨੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਮੇਸ਼ਾ ਤੁਹਾਨੂੰ ਜਾਣਕਾਰੀ ਭਰਪੂਰ ਵੀਡੀਓ ਦਿਖਾਈਏ। ਦੋਸਤੋ, ਪਿੰਡ ਰੜੇਵਾਲਾ ਦੀ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਪ੍ਰਧਾਨ ਸਵਰਨ ਸਿੰਘ, ਸੁਖਦੀਪ ਸਿੰਘ, ਕੁਲਵੰਤ ਸਿੰਘ ਅਤੇ ਸਰਦਾਰ ਕਰਮਜੀਤ ਸਿੰਘ ਵੱਲੋਂ ਬਹੁਤ ਸਹਿਯੋਗ ਮਿਲਿਆ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।